ਹੈ। ਹੋਰ ਦੋਸ਼ੀ ਵੀ ਹਿਰਾਸਤ ਵਿੱਚ ਲਏ ਜਾ ਚੁੱਕੇ ਨੇ। ਐਸਐਚਓ, ਡੀਐਸਪੀ ਅਤੇ ਐਕਸਾਈਜ਼ ਅਧਿਕਾਰੀ ਮੁਅੱਤਲ ਕਰ ਦਿੱਤਾ ਗਿਆ ਹੈ। ਇੱਥੇ ਵੱਡਾ ਸਵਾਲ ਇਹ ਹੈ ਕਿ ਮੁੱਖ ਮੰਤਰੀ ਵੱਲੋਂ ਐਲਾਨਿਆ ਹੋਇਆ ਦਸ ਲੱਖ ਦਾ ਮੁਆਵਜ਼ਾ ਕੀ ਕਾਤਲ ਦੀ ਵਾਰਿਸ ਹੋਣ ਦੇ ਨਾਤੇ ਨਿੰਦਰ ਨੂੰ ਵੀ ਮਿਲੇਗਾ? ਕਾਂਗਰਸੀ ਆਗੂ ਸੱਚਰ ਨੇ ਕਿਹਾ ਕਿ ਜਿਹੜੀ ਮੌਤ ਵੇਚ ਰਹੀ ਸੀ, ਉਸ ਨੂੰ ਮੁਆਵਜ਼ਾ ਨਹੀਂ, ਸਜ਼ਾ ਮਿਲਣੀ ਚਾਹੀਦੀ ਹੈ।
ਸਰ, ਜਿਹੜਾ ਇੱਕ ਥਰੀਵਾਲ ਪਿੰਡ ਦੇ ਵਿੱਚ ਮਾਮਲਾ ਹੈ ਕਿ ਉਹਦੀ ਘਰ ਦੀ ਵੇਚਦੀ ਸੀਗੀ, ਪਰ ਉਹਦਾ ਘਰ ਵਾਲਾ ਵੀ ਮਰਿਆ, ਉਸ ਨੂੰ ਜਾਣਕਾਰੀ ਹੈ, ਉਹਦੇ ਬਾਰੇ ਦੱਸਿਓ।
ਉਹਨੂੰ ਕਿਸ ਤਰ੍ਹਾਂ ਵੇਖਦੇ
ਇਹ ਜਦੋਂ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਏ ਸਨ ਉੱਥੇ ਗੁਰਦੁਆਰਾ ਸਾਹਿਬ, ਤੇ ਉੱਥੇ ਅਨਾਉਂਸਮੈਂਟ ਕਰਕੇ ਗਏ ਸਨ ਕਿ ਜਿਨ੍ਹਾਂ ਦੇ ਜੀ ਮਰ ਗਏ ਨੇ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦਸ ਦਸ ਲੱਖ ਰੁਪਇਆ ਦਿੱਤਾ ਜਾਣਾ ਹੈ। ਪਰ ਉੱਥੇ ਇਹ ਬੜੀ ਵੱਡੀ ਗੱਲ ਹੈ ਕਿ ਇੱਕ ਪਿੰਡ ਦੀ ਜਿਹੜੀ ਲੇਡੀ ਹੈ, ਜਿਹਦੇ ਤੇ ਪਰਚਾ ਵੀ ਦਰਜ ਹੋਇਆ ਹੈ, ਸ਼ਾਇਦ ਉਹਦਾ ਨਾਂ ਸ਼ਿੰਦਰ ਕੌਰ ਉਰਫ ਨਿੰਦਰ ਕੌਰ, ਪਤਨੀ ਅਜੀਤ ਸਿੰਘ ਹੈ, ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ, ਔਰ ਉਹ ਵੱਡੇ ਪੈਮਾਨੇ ਤੇ ਪੁਲਿਸ ਨੇ ਜੋ ਕਿਹਾ ਹੈ ਕਿ ਉਹ ਵੇਚਦੀ ਸੀ। ਪਰ ਲੇਕਿਨ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਸ ਜ਼ਹਿਰ ਨੂੰ ਮੇਰੇ ਪਤੀ ਨੇ ਵੀ ਪੀਣਾ ਹੈ। ਉਹਦਾ ਘਰ ਵਾਲਾ ਅਜੀਤ ਸਿੰਘ ਨੇ ਉਹ ਵੀ ਪੀਤੀ ਤੇ ਉਹ ਵੀ ਮਰ ਗਿਆ। ਹੁਣ ਜਿਹੜੀ ਇਹ ਗੱਲ ਹੈ ਕਿ ਸੀਐਮ ਸਾਹਿਬ ਜਿਹੜੇ ਦਸ ਲੱਖ ਰੁਪਏ ਦੀ ਅਨਾਉਂਸਮੈਂਟ ਕਰਕੇ ਗਏ ਨੇ, ਇਹ ਪ੍ਰਸ਼ਾਸਨ ਨੂੰ ਇਹ ਵੇਖਣਾ ਪਏਗਾ ਕਿ ਕੀ ਉਹ ਦਸ ਲੱਖ ਰੁਪਇਆ ਅਜੀਤ ਸਿੰਘ ਦੇ ਪਰਿਵਾਰ ਨੂੰ ਮਿਲੇਗਾ। ਇੱਕ ਪਾਸੇ ਤੇ ਅਸੀਂ ਉਹਦੇ ਤੇ ਪਰਚਾ ਦਰਜ ਕੀਤਾ ਉਹਦੀ ਵਾਈਫ ਤੇ ਕਿ ਉਹਨੇ ਮੁੱਖ ਦੋਸ਼ੀ ਉਹ ਨੇ, ਤੇ ਕੀ ਜਿਹੜਾ ਦਸ ਲੱਖ ਰੁਪਇਆ, ਕਿਉਂਕਿ ਅਜੀਤ ਸਿੰਘ ਮਰ ਗਿਆ, ਉਹ ਸਪਾਊਸ ਨੂੰ ਮਿਲਦਾ ਹੈ, ਕੀ ਉਹਦੀ ਪਤਨੀ ਨੂੰ ਦਿੱਤਾ ਜਾਏਗਾ? ਕੀ ਉਹਨੂੰ ਅਸੀਂ ਇਹ ਇਨਾਮ ਦਿਆਂਗੇ ਕਿ ਤੂੰ ਤਗੜੀ ਹੋ ਕੇ ਇਹ ਕੰਮ ਕੀਤਾ ਤੇ ਇੰਨੀਆਂ ਮੌਤਾਂ ਹੋਈਆਂ ਨੇ? ਇਸ ਕਰਕੇ ਇਹ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਉਸ ਸ਼ਖਸ ਦੀ ਜਿਹੜੀ, ਜੋ ਮਰ ਗਿਆ ਮਾੜੀ ਗੱਲ ਹੋਈ ਹੈ, ਲੇਕਿਨ ਉਸ ਦੀ ਪਤਨੀ ਨੂੰ ਇਹ ਧਿਆਨ ਰੱਖਣ ਵੀ ਉਹਨੂੰ ਦਸ ਲੱਖ ਰੁਪਇਆ ਮੇਰੇ ਖਿਆਲ ਦੇ ਵਿੱਚ ਤੇ ਨਹੀਂ ਮਿਲਣਾ ਚਾਹੀਦਾ, ਕਿਉਂਕਿ ਉਹਨੇ ਤੇ ਉਹ ਤਾਂ ਕਾਤਲ ਹੈ, ਉਹਨੂੰ ਤਾਂ ਵੱਧ ਤੋਂ ਵੱਧ ਸਗੋਂ ਸਜ਼ਾ ਮਿਲਣੀ ਚਾਹੀਦੀ ਹੈ।
ਸੱਚਰ ਸਾਹਿਬ ਕਹਿੰਦੇ ਕਿ ਉਹ ਵੀ ਸ਼ਰਾਬ ਸ਼ਾਇਦ ਸ਼ਰਾਬ ਪੀ ਕੇ ਹੀ ਮਰਿਆ, ਉਹਦੀ ਵੀ ਡੈਥ ਇਸ ਤਰ੍ਹਾਂ।
ਬਿਲਕੁਲ ਜੀ, ਉਹ ਲਿਸਟ ਦੇ ਵਿੱਚ ਹੈ। ਉਹ ਮਰਨ ਵਾਲਿਆਂ ਜਿਹੜੀ ਇਹਨਾਂ ਨੇ ਡਿਪਾਰਟਮੈਂਟ ਨੇ ਲਿਸਟ ਜਾਰੀ ਕੀਤੀ ਹੈ ਕਿ ਅਜੀਤ ਸਿੰਘ ਪੁੱਤਰ ਸ਼ਾਇਦ ਤਾਰੂ ਸਿੰਘ ਹੈ, ਉਹ ਵੀ ਇਸ ਅਲਕੋਹਲ ਦੇ ਨਾਲ ਹੀ ਮਰੇ ਨੇ।
ਕਹਿੰਦੇ ਵੇਚਦਾ ਵੀ ਰਿਹਾ ਉਹ ਪੈਕਟ ਸਪਲਾਈ।
ਬਿਲਕੁਲ, ਇਹ ਸਾਰਾ ਮਤਲਬ ਕਿ ਇਹ ਪਰਿਵਾਰ ਹੀ ਵੇਚਦਾ ਰਿਹਾ।
ਜ਼ਿਕਰਯੋਗ ਹੈ ਕਿ ਮੀਥੇਨੌਲ ਵਰਤ ਕੇ ਤਿਆਰ ਕੀਤੀ ਗਈ ਇਹ ਮੌਤ ਦੀ ਦਾਰੂ ਆਨਲਾਈਨ ਮੰਗਵਾਈ ਗਈ ਸੀ। ਇਸ ਸੰਬੰਧੀ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਦੋਸ਼ੀਆਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਤੇ ਇਨਸਾਫ ਦੀ ਵੀ ਪੂਰੀ ਗਾਰੰਟੀ ਦਿੱਤੀ ਜਾਵੇਗੀ।
ਜਿਸ ਕਿੱਥੇ ਸੀ?
ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ। ਇਸ ਤੋਂ ਵੱਡੀ ਅਨਫੋਰਚੂਨੇਟ ਗੱਲ ਕੀ? ਗਰੀਬ ਲੋਕ ਨੇ ਵਿਚਾਰੇ ਸਾਰੇ।
ਕਈਆਂ ਦੇ ਬੱਚੇ ਹੀ ਰਹਿ ਗਏ ਇਕੱਲੇ, ਮਾਂ ਪਿਓ। ਕ੍ਰੀਮੇਸ਼ਨ ਵੀ ਹੋ ਚੁੱਕੀ ਬਾਜਵਾ ਸਾਹਿਬ।
ਕ੍ਰੀਮੇਸ਼ਨ, ਹੁਣ ਇਸ ਗੱਲ ਦਾ ਤੇ ਮੈਨੂੰ ਵੀ ਬਾਹਰ ਇਹ ਦੱਸਿਆ ਗਿਆ ਕਿ ਜਿਹੜੇ ਉਹਦੇ ਚ ਪੋਸਟਮਾਰਟਮ ਕਰਾਏ ਗਏ, ਨਹੀਂ ਕਰਾਏ ਗਏ, ਇਹ ਤੇ ਹੁਣ ਸਰਕਾਰ ਹੀ ਦੱਸੇਗੀ ਜੀ। Do they want to do they want to cover it up?
ਜ਼ਿੰਮੇਵਾਰੀ ਤੈਅ ਹੋਣੀ ਲਾਜ਼ਮੀ ਹੈ।
ਇਹ ਤੇ ਹੁਣ ਗ-
ਜ਼ਿੰਮੇਵਾਰੀ ਡੈਮੇਜ।
ਹਾਂਜੀ, ਵੇਖੋ, ਮੈਂ ਕੁਝ ਨਹੀਂ ਇਹਦੇ ਤੇ ਕਹਿ ਸਕਦਾ। ਮੈਨੂੰ ਤੇ ਜੋ ਤੁਸੀਂ ਦੱਸ ਰਹੇ ਹੋ, ਮੈਂ ਉਹ ਹੀ ਗੱਲ ਕਹਿ ਰਿਹਾ, ਪਰ ਸਾਰੀ ਚੀਜ਼ ਦੀ ਤਹਿਕੀਕਾਤ ਇਮਾਨਦਾਰੀ ਨਾਲ ਹੋਣੀ ਚਾਹੀਦੀ। ਮੈਂ ਇੰਨੀ ਗੱਲ ਚੀਫ ਮਿਨਿਸਟਰ ਨੂੰ ਕਹੂੰਗਾ, ਜੇ ਇੱਥੇ ਆਏ ਹੋ, ਇਮਾਨਦਾਰੀ ਨਾਲ ਤਹਿਕੀਕਾਤ ਕਰਿਓ।
ਬਾਜਵਾ ਸਾਹਿਬ ਬਾਜਵਾ ਸਾਹਿਬ ਹੁਣ ਹੁਣੇ ਹੁਣ
ਜੋ ਆਦਤਾਂ ਨੇ ਕਿ ਇੱਥੇ ਆਣਾ, ਗੱਲਬਾਤ ਕਰਨੀ, ਫੇਰ ਲੋਕਾਂ ਨੂੰ ਵਾਅਦੇ ਕਰਨੇ, ਵਾਅਦਾ ਖਿਲਾਫੀ ਕਰਨੀ ਤੇ ਫਿਰ ਚਲੇ ਜਾਣਾ, ਉਹਦਾ ਕੋਈ ਮਕਸਦ ਨਹੀਂ ਹੋਇਆ।
ਤੁਹਾਨੂੰ ਤੁਹਾਨੂੰ ਦੇਖ ਰਹੇ ਨੇ ਸੀਐਮ ਸਾਹਿਬ, ਹੁਣੇ ਹੁਣੇ ਐਸਐਚਓ ਤੇ ਡੀਐਸਪੀ ਜਿਹੜਾ ਸਸਪੈਂਡ ਕਰ ਦਿੱਤੇ ਨੇ ਜੀ। ਹੁਣੇ ਹੁਣੇ ਕੀਤੇ ਨੇ, ਆਰਡਰ ਆ ਗਏ ਜੀ।
ਯਾਰ, ਉਹ ਕਿਸੇ ਨੂੰ ਸਸਪੈਂਡ ਕਰਨਾ ਨਾ ਕਰਨਾ, ਉਹ ਤਾਂ ਸਰਕਾਰ ਦਾ ਕੰਮ ਹੈ ਨਾ, ਉਹ ਮੇਰਾ ਕੰਮ
ਬਾਜਵਾ ਸਾਹਿਬ, ਕਾਂਗਰਸ ਦੀ ਸਰਕਾਰ ਵੇਲੇ ਵੀ ਇਹ ਚੀਜ਼ਾਂ ਸਾਹਮਣੇ ਆਈਆਂ ਸੀ, ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਕਾਕਾ, ਅੱਜ ਸਰਕਾਰ ਕਿਹਦੀ ਹੈ? ਅੱਜ ਇਹਦੀ ਸਰਕਾਰ, ਉਹਨੂੰ ਸਵਾਲ ਹੋਣੇ।
ਇਹ ਸਵਾਲ ਅਜੇ ਵੀ ਹਵਾ ਵਿੱਚ ਲਟਕ ਰਿਹਾ ਹੈ ਕਿ ਕਾਤਲ ਦੀ ਵਾਰਿਸ ਹੋਣ ਦੇ ਨਾਤੇ ਕੀ ਮਿਲੇਗਾ ਸਰਕਾਰੀ ਇਨਸਾਫ ਜਾਂ ਬੇਇਨਸਾਫੀ। ਇਹ ਸਿਰਫ ਇੱਕ ਕਾਂਡ ਨਹੀਂ, ਇਹ ਪੰਜਾਬ ਦੀ ਨਸ਼ੇ 'ਚ ਡੁੱਬ ਰਹੀ ਹਕੀਕਤ ਹੈ, ਜਿੱਥੇ ਦੰਦ ਕੱਢ ਰਹੇ ਤਸਕਰ ਤੇ ਨਕਲੀ ਨਾਅਰੇ ਬਣੇ ਨੇ ਢਾਲ। ਦੇਖਦੇ ਰਹੋ ਸੱਚ ਦੀ ਆਵਾਜ਼, Punjabi Television.